ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਮਨਮੁਖ ਮੈਲੀ ਕਾਮਣੀ ਕੁਲੱਖਣੀ ਕੁਨਾਰੇ, ਪਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲੇ ਪਿਆਰ। ਤ੍ਰਿਸ਼ਨਾ ਕਦੇ ਨ ਚੁੱਕਈ, ਜਲ ਦੀ ਕਰੇ ਪੁਕਾਰ। ਨਾਨਕ ਬਿਨੁ ਨਾਵੈ ਕੁਰੂਪੇ ਕੁਸੋਹਣੀ, ਪਰ ਹਰੇ ਛੋਡੀ ਪਤਾਰੇ। ਮਹੱਲਾ ਤੀਜਾ। ਸਬਦ ਰਤੀ ਸੁਹਾਗਣੀ, ਸਤਿਗੁਰ ਕੈ ਪਾਏ ਪਿਆਰੇ। ਸਦਾ ਰਾਵੇ ਪੇਰੋ ਆਪਣਾ, ਸੱਚੈ ਪ੍ਰੇਮ ਪਿਆਰੇ। ਆਤੇ ਸਵਾਲਿਓ ਸੁੰਦਰੀ ਸੋਭਾਵੰਤੀ ਨਾਰੇ, ਨਾਨਕ ਨਾਮੇ ਸੁਹਾਗਣੀ ਮੇਲੀ ਮੇਲਣ ਹਾਰੇ। ਪੌੜੀ। ਹਰੇ ਤੇਰੀ ਸਭ ਕਰੇ ਉਸਤਤੇ, ਜਿਹਨੇ ਫਾਥੇ ਕਾਢਿਆ। ਹਰੇ ਤੁਧਨੋ ਕਰੇ ਸਭ ਨਮਸਕਾਰ, ਜਿਹਨੇ ਪਾਪੈ ਤੇ ਰਾਖਿਆ। ਹਰੇ ਨਿਮਾਣਿਆ ਤੂੰ ਮਾਣ, ਹਰੇ ਡਾਢੀ ਹੂੰ ਤੂੰ ਡਾਢਿਆ। ਹਰੇ ਅਹੰਕਾਰੀਆ ਮਾਰ ਨਿਵਾਏ, ਮਨਮੁਖ ਮੂੜ ਸਾਧਿਆ। ਹਰੇ ਭਗਤਾ ਦੇ ਵਡਿਆਈ, ਗਰੀਬ ਅਨਾਥਿਆ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੈ ਭਾਣੈ ਜੋ ਚੱਲੈ, ਤਿਸ ਵਡਿਆਈ ਵੱਡੀ ਹੋਏ। ਹਰਿ ਕਾ ਨਾਮ ਉਤਮ ਮਨ ਵਸੈ, ਮੇਟ ਨ ਸਕੈ ਕੋਇ। ਕਿਰਪਾ ਕਰੇ ਜਿਸ ਆਪਣੀ, ਤਿਸ ਕਰਮੇ ਪ੍ਰਾਪਤ ਹੋਏ। ਨਾਨਕ ਕਾਰਣ ਕਰਤੇ ਵਸ ਹੈ, ਗੁਰਮੁਖ ਬੁਝੈ ਕੋਇ। ਮਹੱਲਾ ਤੀਜਾ। ਨਾਨਕ ਹਰਿ ਨਾਮ ਜਿਨੀ ਆਰਾਧਿਆ, ਅਨਦਿਨ ਹਰਿ ਲਿਵ ਤਾਰ। ਮਾਇਆ ਬੰਦੀ ਖਸਮ ਕੀ, ਤਿਨ ਅੱਗੇ ਕਮਾਵੈ ਕਾਰ। ਪੂਰੈ ਪੂਰਾ ਕਰੇ ਛੋਡਿਆ, ਹੁਕਮੇ ਸਵਾਰਣ ਹਾਰ। ਗੁਰ ਪ੍ਰਸਾਦੀ ਜਿਹਨੇ ਬੁਝਿਆ, ਤੇਨੇ ਪਾਇਆ ਮੋਖ ਦਵਾਰ। ਮਨਮੁਖ ਹੁਕਮ ਨ ਜਾਣਨੀ, ਤਿਨ ਮਾਰੇ ਜਮ ਜੰਦਾਰ। ਗੁਰਮੁਖ ਜਿਨੀ ਅਰਾਧਿਆ, ਤਿਨੀ ਤਰਿਆ ਭਉਜਲ ਸੰਸਾਰ। ਸਭੇ ਔਗਣ ਗੁਣੀ ਮਿਟਾਇਆ, ਗੁਰ ਆਪੇ ਬਖਸ਼ਣ ਹਾਰ। ਪੌੜੀ। ਹਰਿ ਕੀ ਭਗਤਾ ਪ੍ਰਤੀਤੇ, ਹਰਿ ਸਭ ਕਿਛੁ ਜਾਣਦਾ। ਹਰਿ ਜੇਵਡੁ ਨਾਹੀ ਕੋਈ ਜਾਣ, ਹਰਿ ਧਰਮ ਵਿਚਾਰਦਾ। ਕਾੜਾ ਅੰਦੇਸਾ ਕਿਉ ਕੀਜੈ, ਜਾ ਨਾਹੀ ਅਧਰਮੇ ਮਾਰਦਾ। ਸੱਚਾ ਸਾਹਿਬ ਸੱਚ ਨਿਆਉ, ਪਾਪੀ ਨਰ ਹਾਰਦਾ। ਸਾਲਾਹਿ ਹੋ ਭਗਤ ਹੋ ਕਰ ਜੋੜੇ, ਹਰਿ ਭਗਤ ਜਨ ਤਾਰਦਾ। ਸ਼ਲੋਕ ਮਹੱਲਾ ਤੀਜਾ। ਆਪਣੇ ਪ੍ਰੀਤਮ ਮੇਲੇ ਰਹਾ, ਅੰਤਰੇ ਰਖਾ ਓਰੇ ਧਾਰੇ। ਸਾਲਾਹੀ ਸੋ ਪ੍ਰਭ ਸਦਾ ਸਦਾ, ਗੁਰ ਕੈ ਹੇਤ ਪਿਆਰੇ। ਨਾਨਕ ਜਿਸ ਨਦਰ ਕਰੇ ਤਿਸ ਮੇਲ ਲਏ, ਸਾਈ ਸੁਹਾਗਣ ਨਾਰੇ। ਮਹੱਲਾ ਤੀਜਾ। ਗੁਰ ਸੇਵਾ ਤੇ ਹਰਿ ਪਾਈਐ, ਜਾ ਕਉ ਨਦਰ ਕਰੇ। ਮਾਣਸ ਤੇ ਦੇਵਤੇ ਭਏ, ਧਿਆਇਆ ਨਾਮ ਹਰੇ। ਹਉਮੈ ਮਾਰੇ ਮਿਲਾਇਨ ਗੁਰ ਕੈ ਸ਼ਬਦ ਤਰੇ। ਨਾਨਕ ਸਹਜ ਸਮਾਇਨ ਹਰਿ ਆਪਣੀ ਕਿਰਪਾ ਕਰੇ। ਪੌੜੀ। ਹਰਿ ਆਪਣੀ ਭਗਤ ਕਰਾਏ, ਵਡਿਆਈ ਵੇਖਾਲੀਆਂ ਆਪਣੀ ਆਪੇ ਕਰੇ ਪਰਤੀਤ, ਆਪੇ ਸੇਵ ਘਾਲੀਆਂ। ਹਰਿ ਭਗਤਾ ਨੂੰ ਦੇ ਆਨੰਦ, ਥਿਰ ਕਰੀ ਬਹਾਲਿਆਂ ਨੂੰ। ਪਾਪੀਆਂ ਨੂੰ ਨ ਦੇਈ ਥਿਰ ਰਹਿਣੇ, ਚੁਣੇ ਨਰਕੇ ਘੋਰੇ ਚਾਲਿਆਂ ਨੂੰ। ਹਰਿ ਭਗਤਾਂ ਨੂੰ ਦੇ ਪਿਆਰ, ਕਰੇ ਅੰਗ ਨਿਸਤਾਰਿਆਂ ਨੂੰ। ਸ਼ਲੋਕ ਮਹੱਲਾ ਪਹਿਲਾ। ਕੁਬੁੱਧੇ ਡੂਮਣੀ ਕੁਦਇਆ ਕਸਾਇਣੇ, ਪਰ ਨਿੰਦਾ ਘਟ ਚੂਹੜੀ। ਮੁੱਠੀ ਕ੍ਰੋਧੇ ਚੰਡਾਲੇ, ਕਾਰੀ ਕੱਢੀ ਕਿਆ ਥੀਐ, ਜਾਂ ਚਾਰੇ ਬੈਠੀਆ ਨਾਲੇ। ਸੱਚ ਸੰਜਮ ਕਰਨੀ ਕਾਰਾਂ, ਨਾਵਣ ਨਾਉ ਜਪੇਹੀ। ਨਾਨਕ ਅੱਗੇ ਊਤਮ ਸੇਈ, ਜੇ ਪਾਪਾਂ ਪਾਂਦੇ ਨ ਦੇਹੀ। ਮਹੱਲਾ ਪਹਿਲਾ। ਕਿਆ ਹੰਸ ਕਿਆ ਬਗੁਲਾ, ਜਾ ਕਉ ਨਦਰ ਕਰੇ। ਜੋ ਤਿਸ ਭਾਵੈ ਨਾਨਕਾ, ਕਾਗ ਹੋ ਹੰਸ ਕਰੇ। ਪੌੜੀ। ਕੀਤਾ ਲੋੜੀਐ ਕੰਮ ਸੋ ਹਰਿ ਪਹਿ ਆਖੀਐ, ਕਾਰਜ ਦੇ ਸਵਾਰੇ ਸਤਿਗੁਰ ਸਾਚੁ ਸਾਖੀਐ। ਸੰਤਾ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰਿ ਗੁਣ ਗਾਏ ਅਲਾਖੁ ਪ੍ਰਭੂ ਲਾਖੀਐ। ਸ਼ਲੋਕ ਮਹੱਲਾ ਤੀਜਾ। ਜੀਉ ਪਿੰਡ ਸਭ ਤਿਸ ਕਾ, ਸਭ ਸੈ ਦੇ ਆਧਾਰ। ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ। ਹਉ ਬਲਿਹਾਰੀ ਤਿਨ ਕਾ, ਜਿਨੇ ਧਿਆਇਆ ਹਰਿ ਨਿਰੰਕਾਰ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਮਹੱਲਾ ਤੀਜਾ। ਸਤਿਗੁਰ ਮਿਲਿਐ ਉਲਟੀ ਭਈ, ਨਵ ਨਿਧਿ ਖਰਚਿਓ ਖਾਉ। 18 ਸਿੱਧੀ ਪਿਛੈ ਲੱਗਿਆ ਫਿਰਨੇ, ਨਿਜ ਘਰ ਵਸੈ ਨਿਜ ਥਾਇ। ਅਨਹਦ ਧੁਨੀ ਸਦ ਵਜਦੇ, ਉਨ ਮਨੇ ਹਰਿ ਲਿਵ ਲਾਏ। ਨਾਨਕ ਹਰਿ ਭਗਤ ਤਿਨਾ ਕੈ ਮਨ ਵਸੈ, ਜਿਨ ਮਸਤਕ ਲਿਖਿਆ ਤੁਰੇ ਪਾਏ। ਪੌੜੀ। ਹਉ ਢਾਢੀ ਹਰਿ ਪ੍ਰਭ ਖਸਮ ਕਾ, ਹਰਿ ਕੈ ਦਰ ਆਇਆ। ਹਰਿ ਅੰਦਰ ਸੁਣੀ ਪੁਕਾਰ, ਢਾਢੀ ਮੋਖੇ ਲਾਇਆ। ਹਰਿ ਪੁੱਛਿਆ ਢਾਢੀ ਸਦ ਕੈ, ਕਿ ਤੂੰ ਅਰਥੇ ਤੂੰ ਆਇਆ। ਨਿਤ ਦੇਵ ਹੋ ਦਾਨੋ ਦਇਆਲ ਪ੍ਰਭ, ਹਰਿ ਨਾਮ ਧਿਆਇਆ।
ਹਰਿ ਦਾਤੈ ਹਰਿ ਨਾਮ ਜਪਾਇਆ, ਨਾਨਕ ਭੈ ਨਾਇਆ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।